ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਸਾਡੇ ਚੈਨਲ Pendu Punjab ਦੇ ਉੱਪਰ। ਅੱਜ ਆਪਾਂ ਦਾਦੀ ਜੀ ਤੋਂ ਪੁੱਛਾਂਗੇ ਪੁਰਾਣੇ ਸਮੇਂ ਵਿੱਚ ਰਾਜੇ ਤੇ ਰਾਣੀ ਦੇ ਗਾਏ ਜਾਂਦੇ ਗੀਤ। ਦਾਦੀ ਜੀ, ਮੈਂ ਕਿਸੇ ਤੋਂ ਨਾ ਰਾਜੇ ਤੇ ਰਾਣੀ ਦਾ ਗੀਤ ਸੁਣਿਆ ਸੀ, ਉਹ ਮੈਨੂੰ ਬੜਾ ਸੋਹਣਾ ਲੱਗਿਆ। ਤੁਹਾਨੂੰ ਵੀ ਕੋਈ ਆਉਂਦਾ ਤਾਂ ਤੁਸੀਂ ਵੀ ਸੁਣਾ ਦਿਓ। ਮਤਲਬ ਵੀ ਪਹਿਲਾਂ ਕਿਵੇਂ ਗਾਏ ਜਾਂਦੇ ਸੀ, ਪਹਿਲਾਂ ਸਾਰਾ ਆਪਾਂ ਉਹਨਾਂ ਦੇ ਗੀਤਾਂ ਦਾ ਬਾਰੇ ਇਤਿਹਾਸ ਥੋੜ੍ਹਾ ਜਿਹਾ ਦੱਸ ਦਿਓ, ਫਿਰ ਆਪਾਂ ਗੀਤ ਗਾ ਕੇ ਦਿਖਾਵਾਂਗੇ ਐਂਡ ਤੇ।
ਸੁਣਾ ਦੇਣਾ। ਚੰਗਾ, ਸੁਣ ਲਾ ਭਾਈ,
ਹਾਂਜੀ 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 ਦੱਸੋ।
ਦੱਸ ਦਿੰਦੀ ਹਾਂ। ਅੱਗੇ ਇਤਿਹਾਸ ਇਉਂ ਸੀ, ਅੱਗੇ ਰਾ- ਰਾਜੇ ਟੂਮਾਂ ਗਿਣ ਲੈਣੀਆਂ ਕਿਸੇ ਨੇ, ਕਿਸੇ ਨੇ ਕਿਵੇਂ ਗਿਣ ਲੈਣਾ, ਕਿਸੇ ਨੇ ਕੁਛ ਮੰਗਣਾ, ਕਿਸੇ ਨੇ ਕੁਛ ਮੰਗਣਾ। ਰਾਣੀ ਕਹਿੰਦੀ ਹੈ ਰਾਜੇ ਨੂੰ ਵੀ ਰਾਜਾ, ਲੋਕ ਗਏ ਪਰਦੇਸ, ਕਾਬਲ ਦੇਸ, ਤੂੰ ਕਿਉਂ ਨਹੀਂ ਜਾਂਦਾ ਵੇਚ ਚਾਕਰੀ? ਉਹ ਆਂਦਾ, ਰਾਜਾ ਰਾਣੀ ਨੂੰ ਕਹਿੰਦਾ, ਰਾਣੀ, ਹੋਰ ਹੋਰਨਾਂ ਦੇ ਕੋਲੇ ਦਮ, ਦਮਾਂ ਦੇ ਕੰਮ, ਮੈਂ ਵਣਜਾਰਾ ਨਹੀਂ ਸੱਖਣਾ। ਉਹਦੀ ਗਲ ਦਾ ਮੈਂ ਦਿੰਨੀ ਹਾਰ, ਹੱਥਾਂ ਦੀਆਂ ਦਿੰਨੀ ਆ ਵੇ ਚੂੜੀਆਂ, ਤੂੰ ਵੀ ਜਾਈਂ ਪਰਦੇਸ ਕਾਬਲ ਦੇਸ, ਵੀ ਮੇਰੀਆਂ ਟੂਮਾਂ ਲੈ ਜਾ ਤੇ ਤੂੰ ਵੀ ਜਾ ਵੜਾ। ਉਹ ਆਂਹਦਾ, ਮੈਂ ਤਾਂ ਚੰਗਾ ਲਿਆ, ਮੈਂ ਤਾਂ ਜਾਂਦਾ ਪਰਦੇਸ ਕਾਬਲ ਦੇਸ, ਤੂੰ ਵੀ ਜੋ ਕੁਛ ਮੰਗਣਾ ਨੀ ਮੰਗ ਲਾ। ਉਹ ਆਂਹਦੀ, ਉਹ ਫਿਰ ਨਾ ਰਾਜਾ ਕਹਿੰਦਾ ਵੀ ਮੈਂ ਪਰਦੇਸ ਚੱਲਿਆ, ਤੂੰ ਜੇ ਕੁਛ ਮੰਗਣਾ ਨਹੀਂ ਮੰਗ ਲਾ, ਮੈਂ ਲਿਆ ਦੂੰ ਤੈਨੂੰ ਵੀ ਜਿਹੜਾ ਕੁਛ ਤੂੰ ਮੰਗੇਂਗੀ, ਬਾਹਰ ਚੱਲਿਆ ਪਰਦੇਸਾਂ ਨੂੰ।
ਹਾਂਜੀ।
ਉਹ
ਹਾਂਜੀ, ਫਿਰ ਰਾਣੀ ਕੁਛ ਮੰਗਦੀ ਹੈ ਕਿ ਨਹੀਂ?
ਉਹ ਮੰਗਦੀ ਆ ਆਪਣਾ, ਤਿੰਨ ਚੀਜ਼ਾਂ ਮੰਗੂਗੀ। ਇੱਕ ਤਾਂ ਮੰਗੂਗੀ ਉਹ ਆਪਣਾ, ਅੰਬਰ ਨੂੰ ਲਾ ਦੇ ਵੇ ਪੌੜੀਆਂ, ਧਰਤੀ ਦਾ ਲਿਆ ਦੀ ਮੇਚ। ਫਿਰ ਉਹ ਆਖੂਗੀ, ਉਹ ਆਪਣਾ ਰਾਜਾ ਅੱਗੋਂ ਆਖੂਗਾ ਉਹਨੂੰ, ਧਰਤੀ ਦਾ ਨਾ ਆਵੇ ਮੇਚ, ਨਾ ਆਵੇ ਲੱਗਣ ਅੰਬਰ ਨੂੰ ਨੀ ਪੌੜੀਆਂ।
ਹਾਂਜੀ।
ਅਤੇ ਫਿਰ ਉਹ ਮੰਗੂਗੀ, ਰਾਜਾ ਚਿੜੀਆਂ ਦਾ ਦੁੱਧ ਲਿਆ ਦੇ, ਕੱਚ ਦੀ ਲਿਆ ਦੇ ਵੇ ਕਾੜਨੀ।
ਹਾਂਜੀ, ਤੇ ਤੀਜੀ ਚੀਜ਼ ਕੀ ਮੰਗੂਗੀ?
ਫਿਰ ਹੈਂ?
ਤੀਜੀ ਚੀਜ਼ ਕੀ ਮੰਗੂਗੀ?
ਤੀਜੀ ਆਖੂਗੀ, ਲਿਆ ਆਪਣਾ ਜੋਖ ਦੀ ਲਿਆ ਦੇ ਪਸਲੀ, ਪਿੱਸੂ ਦਾ ਲਿਆ ਦੇ ਮਾਸ। ਉਹ ਫਿਰ ਫੇਰ ਆਖ ਦੂ ਵੀ ਨਾ ਜੋਖ ਦੀ ਪਸਲੀ ਹੋਵੇ ਅਤੇ ਨਾ ਪਿੱਸੂ ਦਾ ਮਾਸ ਹੋਵੇ, ਤੈਨੂੰ ਹੋਰ ਕੁਛ ਮੰਗਣਾ ਤਾਂ ਨਹੀਂ।
ਦਾਦੀ ਜੀ, ਚਲੋ ਗਾ ਕੇ ਦਿਖਾਓ ਇਹਨੂੰ ਥੋੜ੍ਹਾ ਜਿਹਾ।
ਰਾਣੀ ਮੈਂ ਚੱਲਿਆ ਪਰਦੇਸ ਕਾਬਲ ਦੇਸ, ਜੋ ਕੁਛ ਮੰਗਣਾ ਨੀ ਮੰਗ ਲਾ। ਰਾਜਾ ਪਿੱਸੂ ਦਾ ਮਾਸ ਲਿਆ ਦੇ, ਜੋਕ ਦੀ ਲਿਆ ਦੇ ਵੇ ਪਸਲੀ। ਫਿਰ ਉਹ ਆਂਦੀ ਹੈ, ਆਂਦਾ, ਰਾਣੀ ਨਾ ਹੋਵੇ ਪਿੱਸੂ ਦਾ ਮਾਸ, ਜੋਖ ਦੀ ਨਾ ਹੋਵੇ ਨੀ ਪਸਲੀ।
ਰਾ- ਦਾਦੀ ਜੀ, ਫਿਰ ਰਾਜਾ ਰਾਣੀ ਨੂੰ ਕੀ ਜਵਾਬ ਦਿੰਦਾ, ਉਹ ਵੀ ਸੁਣਾਓ।
ਉਹ ਆਂਦਾ, ਨਹੀਂ ਰਾਣੀ, ਨਹੀਂ ਥਿਆਉਣੀ ਜੋਖ ਦੀ ਪਸਲੀ, ਪਿੱਸੂ ਦਾ ਨਹੀਂ ਥਿਆਉਣਾ ਮਾਸ। ਰਾਣੀ ਪਿੱਸੂ ਦਾ ਮਾਸ ਨਾ ਥਿਆਵੇ, ਜੋਕ ਦੀ ਨਾ ਥਿਆਵੇ ਨੀ ਪਸਲੀ।
ਰਾਣੀ ਪਿੱਸੂ ਦਾ ਮਾਸ ਨਾ ਥਿਆਵੇ ਪਸਲੀ।
ਰਾਜਾ ਚੱਲਿਆ ਪਰਦੇਸ ਕਾਬੁਲ ਦੇਸ, ਜੋ ਕੁਛ ਮੰਗਣਾ ਏ ਨੀ ਮੰਗ ਲਾ ਰਾਣੀ। ਚੱਲਿਆ ਪਰਦੇਸ ਕਾਬੁਲ ਦੇਸ, ਜੋ ਕੁਛ ਮੰਗਣਾ ਏ ਨੀ ਮੰਗ ਲਾ।
ਫਿਰ ਬੀਬੀ ਜੀ, ਰਾਣੀ ਰਾਜੇ ਤੋਂ ਕੀ ਮੰਗਦੀ ਆ? ਧਰਤੀ ਦਾ ਨਾਪ ਤੇ ਅੰਬਰਾਂ ਦੀਆਂ ਪੌੜੀਆਂ। ਹੁਣ ਆਪਾਂ ਉਹਨੂੰ ਵੀ ਗਾ ਕੇ ਦਿਖਾਈਏ।
ਰਾਜਾ ਧਰਤੀ ਦਾ ਲਿਆ ਚ ਲਿਆ ਦੇ, ਅੰਬਰ ਨੂੰ ਲਾ ਦੇ
ਜੀ ਪੌੜੀਆਂ। ਰਾਜਾ ਧਰਤੀ ਦਾ ਮੇਚ ਲਿਆ ਦੇ, ਅੰਬਰ ਨੂੰ ਲਾ ਦੇ ਜੀ ਪੌੜੀਆਂ। ਫਿਰ ਰਾਜਾ ਰਾਣੀ ਨੂੰ ਕੀ ਜਵਾਬ ਦਿੰਦਾ, ਉਹ ਦਾਦੀ ਜੀ ਦੱਸੋ, ਜਦੋਂ ਧਰਤੀ ਦਾ ਮੇਚ ਤੇ ਅੰਬਰਾਂ ਨੂੰ ਪੌੜੀਆਂ ਲਾਉਣ ਦੀ ਮੰਗ ਕਰਦੀ ਆ।
ਰਾਣੀ ਧਰਤੀ ਦਾ ਨਾ ਆਵੇ ਮੇਚ, ਅੰਬਰ ਨੂੰ ਨਾ ਲੱਗਣ ਜੀ ਪੌੜੀਆਂ। ਰਾਣੀ ਧਰਤੀ ਦਾ ਨਾ ਆਵੇ ਮੇਚ, ਅੰਬਰ ਨੂੰ ਨਾ ਲੱਗਣ ਜੀ ਪੌੜੀਆਂ। ਉਹਦਾ ਮੈਂ ਚੱਲਿਆ ਪਰਦੇਸ ਕਾਬੁਲ ਦੇਸ, ਜੋ ਕੁਛ ਮੰਗਣਾ ਏ ਨੀ ਮੰਗ ਲਾ ਰਾਣੀ। ਮੈਂ ਵੀ ਚੱਲਿਆ ਪਰਦੇਸ ਕਾਬੁਲ ਦੇਸ, ਜੋ ਕੁਛ ਮੰਗਣਾ ਏ ਨੀ ਮੰਗ ਲਾ।
ਦਾਦੀ ਜੀ, ਫਿਰ ਰਾਣੀ ਨੇ ਰਾਜੇ ਤੋਂ ਕੀ ਮੰਗ ਕੀਤੀ?
ਉਹ ਰਾਜਾ ਚਿੜੀਆਂ ਦਾ ਦੁੱਧ ਲਿਆ ਦੇ, ਕੱਚ ਦੀ ਲਿਆ ਦੇ ਵੇ ਕਾੜਨੀ। ਰਾਜਾ ਚਿੜੀਆਂ ਦਾ ਦੁੱਧ ਲਿਆ ਦੇ, ਕੱਚ ਦੀ ਲਿਆ ਦੇ ਵੇ ਕਾੜਨੀ। ਰਾਜਾ ਅੱਗੋਂ ਨੂੰ ਆਂਹਦਾ, ਕੱਚ ਦੀ ਨਾ ਹੋਵੇ ਕਾੜਨੀ, ਚਿੜੀਆਂ ਦਾ ਨਾ ਹੋਵੇ ਦੁੱਧ।
ਹਾਂਜੀ, ਇਹਨੂੰ ਵੀ ਗਾ ਕੇ ਦਿਖਾਈਏ।
ਚਿੜੀਆਂ ਦਾ ਦੁੱਧ ਨਾ ਥਿਆਵੇ, ਕੱਚ ਦੀ ਨਾ ਚੜ੍ਹਦੀ ਨੀ
ਕਾੜਨੀ। ਰਾਣੀ ਚਿੜੀਆਂ ਦਾ ਦੁੱਧ ਨਾ ਥਿਆਵੇ, ਕੱਚ ਦੀ ਨਾ ਚੜ੍ਹਦੀ ਨੀ ਕਾੜ। ਦਾਦੀ ਜੀ, ਇਹ ਗੀਤ ਥੋੜਾ ਬਹੁਤ ਸੋਹਣਾ ਸੀਗਾ ਤੇ ਹੁਣ ਆਪਾਂ ਅਗਲੀ ਵੀਡੀਓ ਵਿੱਚ ਹੋਰ ਦੱਸਾਂਗੇ। ਸਾਰੇ ਦਰਸ਼ਕ ਜਿਨ੍ਹਾਂ ਨੇ ਵੀ ਇਹ ਗੀਤ ਸੁਣਿਆ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਓ। ਇਦਾਂ ਹੀ ਸਾਡੇ ਨਾਲ ਜੁੜੇ ਰਹੋ ਤੇ ਸਾਡੇ Pendu Punjab ਚੈਨਲ ਨੂੰ ਸਬਸਕ੍ਰਾਈਬ ਕਰੋ ਅੱਗੇ ਵਾਲੀਆਂ ਵੀਡੀਓਜ਼ ਦੇਖਣ ਲਈ। ਧੰਨਵਾਦ ਜੀ ਸਭ ਦਾ।